ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਕਾਲ ਤਖਤ ਤੋਂ ਸਾਹਿਬ ਤੋਂ ਬਣਾਈ ਗਈ ਪੰਜ ਮੈਂਬਰੀ ਭਰਤੀ ਕਮੇਟੀ ਸਾਡੇ ਗ੍ਰਹਿ ਵਿਖੇ ਪੁੱਜੀ ਤੇ ਉਹਨਾਂ ਨੇ ਪੰਥਕ ਏਕਤਾ ਦੀ ਅਪੀਲ ਕੀਤੀ ਤੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਕਿ ਇਹ ਅੱਜ ਜੋ ਸਾਡੇ ਪੰਥਕ ਸੰਕਟ ਬਹੁਤ ਵੱਡਾ ਵਾ ਤੇ ਉਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਹੰਭਲਾ ਮਾਰਨਾ ਚਾਹੀਦਾ ਤੇ ਜੋ ਸਾਡੀ ਸਾਰੀ ਕੌਮ ਇੱਕ ਪਲੇਟਫਾਰਮ 'ਤੇ ਇਕੱਠੀ ਹੋਵੇ ਤੇ ਅਸੀਂ ਸਾਰੇ ਜਣੇ ਰਲ ਮਿਲ ਕੇ ਜੋ ਸਾਡੇ 'ਤੇ ਬਹੁਤ ਵੱਡੇ ਸੰਕਟ ਮਸਲੇ ਮੰਡਰਾ ਰਹੇ ਆ ਤੇ ਉਹਨਾਂ ਤੋਂ ਤਾਂ ਹੀ ਨਿਜਾਤ ਪਾਈ ਜਾ ਸਕਦੀ ਕਿ ਜੇ ਸਾਰੀਆਂ ਧਿਰਾਂ, ਸਿਰਦ ਧਿਰਾਂ ਜਿਹੜੀਆਂ ਕਿ ਅਕਾਲ ਤਖਤ ਨੂੰ ਸਮਰਪ ਸਮਰਪਿਤ ਧਿਰਾਂ ਜਿਹੜੀਆਂ ਸਾਰੀਆਂ ਇਕੱਠੀਆਂ ਹੋਣ ਤੇ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰਨ।
ਬਾਪੂ ਜੀ, ਕੀ ਲੱਗਦਾ ਵੀਹ ਸੌ ਸਤਾਈ ਤੱਕ ਅਕਾਲੀ ਦਲ ਦੇ ਰਲੇਵਿਆਂ ਦੀ ਆਸ ਰੱਖ ਸਕਦੇ ਹਾਂ, ਕੌਮ ਦੀ ਇਕਜੁੱਟਤਾ ਦੀ ਆਸ ਰੱਖ ਸਕਦੇ ਹਾਂ, ਪੰਥਕ ਏਕਤਾ ਦੀ ਖਾਸ ਕਰਕੇ?
ਇਹ ਮੇਰਾ ਖਿਆਲ ਹੈ ਕਿ ਵੀਹ ਸੌ ਸਤਾਈ ਅਜੇ ਬਹੁਤ ਦੂਰ ਆ। ਸਾਨੂੰ ਵੀਹ ਸੌ ਸਤਾਈ ਜਾਂ ਸੱਤਾ ਵਾਸਤੇ ਨਹੀਂ, ਸਾਨੂੰ ਸ ਕੌਮ ਦੀ ਜਿਹੜੀ ਆ ਲੀਡਰਸ਼ਿਪ ਵਾਸਤੇ, ਚੰਗੀ ਜੋ ਸਿਆਸਤ ਵਾਸਤੇ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਸਾਨੂੰ ਕੰਮ ਕਰਨਾ ਚਾਹੀਦਾ, ਕਿਉਂਕਿ ਸਾਡੀਆਂ ਜੋ ਹੁਣ ਲੁਧਿਆਣਾ ਇਲੈਕਸ਼ਨ ਹੋਈ, ਜੋ ਪੰਥਕ ਧਿਰਾਂ ਦਾ ਇੱਕਦਮ ਹਾਸ਼ੀਏ 'ਤੇ ਚਲੇ ਜਾਣਾ ਬੜਾ ਚਿੰਤਾਜਨਕ ਆ।
ਚੜ੍ਹਦੀ ਕਲਾ
ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਆਪਣੇ ਆਪਣੇ ਅੰਦਰ ਝਾਤੀ ਮਾਰ ਕੇ ਆਉਣ ਵਾਲੇ ਸਮੇਂ ਲਈ ਕੋਈ ਲੰਮੀ ਜੋ ਪਲਾਨਿੰਗ, ਕੋਈ ਸਿਰਤਾ ਨਾਲ ਅਸੀਂ ਸਾਰੇ ਜਣੇ ਰਲ ਮਿਲ ਕੇ ਇਹਦਾ ਸਾਰੀਆਂ ਪੰਥਕ ਧਿਰਾਂ ਨੂੰ, ਹੋਰਨਾਂ ਨੂੰ ਵੀ ਆਵਾਜ਼ ਮਾਰੀਏ ਕਿ ਅਸੀਂ ਸਾਰੇ ਜਣੇ ਰਲ ਮਿਲ ਕੇ ਇਹ ਜੋ ਇਹ ਜੋ ਸਾਡਾ ਪੰਥਕ ਬੜੀ ਘੁੰਮਣ ਘੇਰੀ 'ਚ ਫਸਿਆ ਹੋਇਆ, ਉਹਨੂੰ ਕਿਸ ਤਰ੍ਹਾਂ ਬਾਹਰ ਕੱਢਿਆ ਜਾ ਸਕਦਾ।
ਆਸ ਰੱਖਦੇ ਹੋ ਵੀ ਸਾਰੇ ਅਕਾਲੀ ਦਲ ਇੱਕ ਪਲੇਟਫਾਰਮ ਤੇ ਇਕੱਠੇ ਹੋ ਸਕਦੇ ਆ, ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਪੰਥਕ ਏਕਤਾ ਦੀ ਗੱਲ ਕਰਦੇ ਹੋ?
ਇਹ ਠੀਕ ਹੈ ਕਿ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਇਕੱਠੇ ਹੋਣ, ਬਾਕੀ ਉਹ ਉਹ ਗੁਰੂ ਗੁਰੂ ਹੀ ਜਾਣਦਾ ਜੀ। ਬਾਕੀ ਅਸੀਂ ਕੋਸ਼ਿਸ਼ ਕਰਾਂਗੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ, ਸਾਰੇ ਇਕੱਠੇ ਹੋ ਕੇ ਅਸੀਂ ਸੰਘਰਸ਼ ਕਰੀਏ।